ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹਾਦਤ ਨੂੰ ਸਮਰਪਿਤ ਸੀਸ ਮਾਰਗ ਯਾਤਰਾ ਇਸ ਵਕਤ ਮੋਹਾਲੀ ਤੋਂ ਗੁਜ਼ਰ ਰਹੀ ਹੈ। ਉੱਥੇ ਹੀ ਸਮੂਹ ਵਕੀਲ ਭਾਈਚਾਰਾ ਵੀ ਤੁਸੀਂ ਦੇਖ ਸਕਦੇ ਹੋ, ਗੁਰੂ ਸਾਹਿਬ ਜੀ ਨੂੰ ਅਕੀਦਾ ਕਰਨ ਦੇ ਲਈ, ਸ਼ੀਸ਼ ਮਾਰਗ ਯਾਤਰਾ ਦਾ ਭਰਵਾਂ ਸਵਾਗਤ ਕਰਨ ਦੇ ਲਈ ਖੜੇ ਹੋਏ ਨੇ। ਪੂਰਾ ਤੁਸੀਂ ਦੇਖ ਸਕਦੇ ਹੋ ਵਕੀਲ ਭਾਈਚਾਰਾ ਇੱਥੇ ਖੜੇ ਹੋਏ ਨੇ ਔਰ ਖਾਸ ਤੌਰ ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸ਼ੀਸ਼ ਮਾਰਗ ਯਾਤਰਾ ਪਹੁੰਚ ਰਹੀ ਹੈ, ਦੂਜੇ ਪਾਸੇ ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਨੇ, ਕਈਆਂ ਵੱਲੋਂ ਝਾੜੂ ਫੇਰਨ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਇਸੇ ਹੀ ਤਰ੍ਹਾਂ ਹਰ ਪੜਾਅ ਦੇ ਉੱਪਰ ਬੜਾ ਨਿੱਘਾ ਸਵਾਗਤ ਸ਼ੀਸ਼ ਮਾਰਗ ਯਾਤਰਾ ਦਾ ਕੀਤਾ। ਜਦੋਂ ਵੀ ਹਰ ਸਾਲ ਦੀ ਤਰ੍ਹਾਂ ਸ਼ੀਸ਼ ਮਾਰਗ ਯਾਤਰਾ ਪੰਜਾਬ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਪੂਰਾ ਪੰਜਾਬ ਹੀ ਪੱਬਾ ਭਾਰ ਹੋ ਜਾਂਦਾ ਹੈ। ਸੋ ਸ਼ੀਸ਼ ਮਾਰਗ ਯਾਤਰਾ ਮੋਹਾਲੀ ਦੇ ਵਿੱਚੋਂ ਲੰਘ ਰਹੀ ਹੈ ਤੇ ਫੁੱਲਾਂ ਦੀ ਵਰਖਾ ਦੇ ਨਾਲ ਵਕੀਲ ਭਾਈਚਾਰੇ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ ਹੈ। ਵਕੀਲ ਭਾਈਚਾਰੇ ਵੱਲੋਂ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਅੱਗੋਂ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ, ਰਸਤਿਆਂ ਨੂੰ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ, ਨਾਲ ਹੀ ਨਤਮਸਤਕ ਹੋਇਆ ਜਾ ਰਿਹਾ ਪਾਲਕੀ ਸਾਹਿਬ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹਾਦਤ ਨੂੰ ਸਮਰਪਿਤ ਸੀਸ ਮਾਰਗ ਯਾਤਰਾ ਇਸ ਵਕਤ ਮੋਹਾਲੀ ਤੋਂ ਗੁਜ਼ਰ ਰਹੀ ਹੈ। ਉੱਥੇ ਹੀ ਸਮੂਹ ਵਕੀਲ ਭਾਈਚਾਰਾ ਵੀ ਤੁਸੀਂ ਦੇਖ ਸਕਦੇ ਹੋ, ਗੁਰੂ ਸਾਹਿਬ ਜੀ ਨੂੰ ਅਕੀਦਾ ਕਰਨ ਦੇ ਲਈ, ਸ਼ੀਸ਼ ਮਾਰਗ ਯਾਤਰਾ ਦਾ ਭਰਵਾਂ ਸਵਾਗਤ ਕਰਨ ਦੇ ਲਈ ਖੜੀ ਹੋਏ ਨੇ। ਗੱਲਬਾਤ ਵੀ ਕਰ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕੀ ਕਹਿਣਾ ਚਾਹੋਗੇ, ਸ਼ੀਸ਼ ਮਾਰਗ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੋਹਾਲੀ ਵਿੱਚੋਂ ਲੰਘ ਰਹੀ ਹੈ?
ਬਾਬਾ ਜੀਵਨ ਸਿੰਘ। ਦਿਨ ਪਰ ਦਿਨ ਸ- ਇਹਦੇ ਜੋਸ਼ ਤਾਂ ਵੱਧਦਾ ਹੀ ਜਾਂਦਾ, ਕਿਉਂਕਿ ਇਹਦੀ ਇੰਨੀ ਬੜੀ ਕੁਰਬਾਨੀ ਕਲਯੁਗ ਇਹ ਉਸ ਟਾਈਮ ਕੋਈ ਦੇ ਨਹੀਂ ਸਕਦਾ ਸੀ ਜਿਹੜੀ ਇਹਨੇ ਦਿੱਤੀ ਆ।
ਜੀ, ਹੂੰ
ਚਾਹੇ ਅੱਜ ਦੇ ਹਾਲਾਤਾਂ ਜੋ ਮਰਜ਼ੀ ਦੀ ਡੀਲ ਕਰੀ ਜਾ ਰਹੇ ਆ ਇਹ, ਫਿਰ ਜਿਹੜੇ ਬੰਦਾ ਜ- ਬਾਬਾ ਜੀਵਨ ਸਿੰਘ ਲੈ ਕੇ ਆਏ ਸੀ, ਉਹ ਜਿਹੜੇ ਜਿਸ ਤਰੀਕੇ ਨਾਲ ਉੱਥੋਂ ਲੈ ਕੇ ਆਏ ਸੀ ਆਪਣੇ ਕੁਰਬਾਨੀ ਆ ਕੇ ਉਹਨੇ ਆਪਣੇ ਫਾਦਰ ਸਾਹਿਬ ਦਾ ਸੀਸ ਉੱਥੇ ਰੱਖ ਕੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਉਹ ਪ- ਚਮਕੌਰ ਰਸਤਿਆਂ 'ਚ ਪਹੁੰਚੇ।
ਹੂੰ ਆਪਣੀ ਵੀ ਜਾਨ ਤਲੀ ਤੇ ਧਰ ਕੇ ਲੈ ਕੇ ਆਏ ਸੀ।
ਆਪਣੀ ਜਾਨ ਤਾਂ ਪਹਿਲਾਂ ਤਲੀ ਤੇ ਹੈਗੀ ਸੀ ਉਹਦੀ, ਉਹੀ ਲੈ ਸਕਦਾ ਬਾਕੀ ਤਾਂ।
ਬਿਲਕੁਲ, ਮੁਗਲ ਫੌਜਾਂ ਪਿੱਛੇ ਸੀ।
ਹਾਂਜੀ ਹਾਂ, ਉਹ ਸਾਰੀ ਮੁਗਲ ਫੌਜਾਂ ਪਿੱਛੇ ਲੱਗੀ ਸੀ, ਤਾਂ ਫਿਰ ਵੀ ਉਹ ਲੈ ਕੇ ਸਵੇਰੇ ਉਹਦਾ ਅਨੰਦਪੁਰ ਸਾਹਿਬ ਪਹੁੰਚਿਆ ਗੁਰੂ ਗੋਬਿੰਦ ਸਿੰਘ ਜੀ ਕੋਲ, ਤੇ ਉਹਨਾਂ ਨੇ ਕੀਤਾ ਤੇ ਜੱਫੀ ਪਾ ਕੇ ਗਏ ਸੀ, ਰੰਗਰੇਟਾ ਗੁਰੂ ਕਾ ਬੇਟਾ।
ਜੀ,
ਤੇ ਇਸ ਤੋਂ ਵੱਡੀ ਉਪਾਧੀ ਤਾਂ ਕੋਈ ਹੋ ਨਹੀਂ ਸਕਦੀ ਜਿਨ੍ਹਾਂ ਜਿਨ੍ਹਾਂ ਨੇ ਚਮਕੌਰ ਸਾਹਿਬ 'ਚ ਫਿਰ ਬਾਬਾ ਜੀਵਨ ਸਿੰਘ ਨੇ ਆਪਣੀ ਕੁਰਬਾਨੀ ਵੀ ਲੜਦੇ ਹੋਏ ਦਿੱਤੀ ਤੇ ਬੜੇ ਜੋਹਰ ਦਿਖਾਏ ਸੀਗੇ ਉੱਥੇ, ਤੇ ਇਸ ਕਰਕੇ ਸਿੱਖ ਸੰਗਤ ਨੂੰ ਹਮੇਸ਼ਾ ਯਾਦ ਰੱਖਦੀ ਹੈ।
ਬਹੁਤ ਵੱਡਾ। ਜੀ ਜੀ। ਜੋ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕੋਲ ਚੱਲ ਕੇ ਆਏ ਸੀ ਕਿਰਪਾ ਰਾਮ, ਤੇ ਬਾਅਦ ਬਾਅਦ ਵਿੱਚ ਇਹ ਵੀ ਸੁਣਨ ਚ ਇਤਿਹਾਸ ਗਵਾਹ ਹੈ ਕਿ ਕਿਰਪਾ ਸਿੰਘ ਬਣ ਕੇ ਉਹ ਵੀ ਮੈਦਾਨ 'ਚ ਨਿਤਰੇ ਸੀ।
ਹਾਂ, ਜਿਹੜੇ ਹੈ ਸੋ ਹੁਣ ਬਾ- ਅਹ ਆਪਣਾ ਜਿਹੜੇ ਇਹਨਾਂ ਦੇ ਉਹ ਰਸੋਈਏ ਸੀਗੇ, ਹੁਣ ਇਹੋ ਜਿਹੇ ਬੇਈਮਾਨ ਵੀ ਪੰਡਤ ਸੀਗੇ ਜਿਨ੍ਹਾਂ ਨੇ ਕਿ ਇਹਨਾਂ ਨੂੰ ਬਾ- ਉੱਥੇ ਮੁਗਲਾਂ ਕੋਲ ਪੇਸ਼ ਕੀਤਾ ਤੇ ਉਹਨਾਂ ਦੇ
ਹੂੰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨਾਂ ਦਾ ਕੁਰਬਾਨੀ ਉਹਨਾਂ ਨੇ ਕਿਸ ਤਰੀਕੇ ਨਾਲ ਕੀਤੀ।
ਤੇ ਤੁਸੀਂ ਸਾਰੇ ਮੈਂ ਦੇਖ ਰਿਹਾ ਸੀਗਾ ਵੀ ਹੱਥ ਜੋੜ ਕੇ ਖੜੇ ਹੋ ਤੇ ਨਾਲ ਵਕੀਲ ਨੇ, ਤੁਸੀਂ ਵੀ ਵਕੀਲ ਹੋ ਜੀ?
ਛੋਟੇ ਛੋਟੇ ਬੱਚਿਆਂ ਸੱਤ ਸਾਲ ਦੇ, ਨੌ ਸਾਲ ਦੇ ਨੂੰ ਕੁਰਬ ਸਰਹੰਦ ਦੇ ਦੀਵਾਰਾਂ 'ਚ ਜਿਉਂਦੇ ਚਿਣਾਇਆ।
ਅੱਛਾ ਜੀ, ਤੇ ਕਿੱਦਾਂ ਵੇਖਦੇ ਹੋ ਜੀ?
ਕਿਸੇ ਕਿਸੇ ਕੌਮ 'ਚ ਇਹੋ ਜਿਹੀ ਕੋਈ ਹੈ ਨਹੀਂ ਜਜ਼ਬਾ।
ਬਿਲਕੁਲ
ਤੁਹਾਡਾ ਮੈਂ ਕਹਿੰਦਾ ਵੀ ਇੱਕ ਖਾਸ ਨਾਤਾ ਪ੍ਰੋਫੈਸ਼ਨਲੀ ਵੀ ਜੁੜਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਨਾ,
ਬਾਕੀ ਸਾਡੀ ਕਮਿਊਨਿਟੀ ਮਾਈਨੋਰਟੀ 'ਚ ਹੋਣ ਕਰਕੇ ਉਧਰ ਹਿੰਦੂ
ਜੀ
ਮਾਨਸਿਕ ਤੌਰ ਦੇ ਉੱਤੇ, ਇੱਕ ਇਨਸਾਨੀਅਤ ਦੇ ਤੌਰ ਦੇ ਉੱਤੇ ਤਾਂ ਸਾਰੇ ਹੀ ਮੰਨਦੇ ਆ, ਲੇਕਿਨ
ਬੋਲਬਾਲਾ ਉਹ ਬਹੁਤ ਉਹ ਖਰਾਬ ਕਰਿਆ ਐਜ ਔਨ ਡੇਟ।
ਜੀ
ਤੁਹਾਡੇ ਪ੍ਰੋਫੈਸ਼ਨ ਦਾ ਵੀ ਖਾਸ ਨਾਤਾ ਜੁੜਦਾ।
ਬਾਕੀ ਚਲੋ ਸਾਡਾ ਸਿੱਖੀ ਦਾ ਨਾਤਾ ਤਾਂ ਕਦੇ ਨਾ
ਤੁਸੀਂ ਹਿਊਮਨ ਰਾਈਟਸ ਦੀ ਪ੍ਰੋਟੈਕਸ਼ਨ ਦੀ
ਬਿਲਕੁਲ ਘੱਟ ਨਹੀਂ ਹੋ
ਹਿੰਮਤ
ਗੱਲ ਕਰਦੇ ਹੋ
ਸਕਦਾ।
ਉਹਨਾਂ ਦੇ ਘਟਣੀ ਆ ਔਰ ਵਧਣੀ ਆ ਦਿਨ ਬ ਦਿਨ।
ਤੇ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਜਾਨ ਹੀ ਵਾਰ ਪ੍ਰੋਟੈਕਸ਼ਨ ਕੀਤੀ।
ਬਿਲਕੁਲ। ਬਾਪੂ ਜੀ, ਤੁਹਾਡਾ ਕੀ ਕਹਿਣਾ ਹੈਗਾ? ਕਹਿੰਦੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਵੀ ਪਿਤਾ ਦਾ ਪੁੱਤ ਨਾਲੋਂ ਵਿਛੋੜਾ ਹੋਇਆ ਸੀਗਾ।
ਉਹ ਸਾਡੇ ਪੀਰ ਬਾਬਾ ਦੇ ਜਥੇਦਾਰ ਹੈ।
ਅਸੀਂ ਛੋਟੇ ਸਾਹਿਬਜ਼ਾਦਿਆਂ ਦੀ ਵਿਛੋੜੇ ਦੀ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਮਾਤਾ ਗੁਜਰ ਕੌਰ ਨਾਲ ਵਿਛੋੜੇ ਦੀ ਗੱਲ ਕਰਦੇ ਹਾਂ, ਪਰ ਗੁਰੂ ਗੋਬਿੰਦ ਰਾਏ ਜੀ ਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਵੀ ਵਿਛੋੜਾ ਹੋਇਆ ਸੀ।
ਇਹ ਤਾਂ ਸਾਰਾ ਪਰਿਵਾਰ ਇਹਨਾਂ ਨੇ ਵਾਰਤਾ ਦੇਸ਼ ਦੀ ਕੌਮ ਦੀ ਖਾਤਰ, ਇਹ ਤੋਂ ਵੱਡੀ ਹੋਰ ਕੁਰਬਾਨੀ ਨਹੀਂ ਹੈ।
ਜੀ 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 ਕਿਵੇਂ ਅਕੀਦਾ ਕੀਤਾ ਜਾ ਰਿਹਾ ਹੈ?
ਇਹਨਾਂ ਹਿੰਦੂ ਤਾਂ ਹਿੰਦ ਹਿੰਦ ਦੀ ਚਾਦਰ ਇਹਨਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਨੇ
ਜੀ।
ਸਿੰਘ ਸਾਹਿਬ, ਕਿੱਦਾਂ ਵੇਖਦੇ ਹੋ ਜੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜਿਹੜਾ ਸੀਸ ਹੈ,
ਹਿੰਦੂਆਂ ਦੀ ਖਾਤਰ ਉਹਨਾਂ ਦੇ ਜਦੋਂ ਇਹ ਜੰਜੂ ਲਾਏ ਜਾਂਦੇ ਸਨ, ਇਹਨਾਂ ਨੇ
ਹੂੰ
ਇਹ ਇਹ ਅਨੰਦਪੁਰ ਸਾਹਿਬ ਜਿਵੇਂ ਭਾਈ
ਉਹਨਾਂ ਨੂੰ ਰੋਕਿਆ।
ਜੀ
ਜੈਤਾ ਜੀ ਲੈ ਕੇ ਗਏ ਸਨ, ਉਹਨਾਂ ਹੀ ਪੜਾਵਾਂ ਦੇ ਉੱਤੇ, ਉਹਨਾਂ ਹੀ ਰਸਤਿਆਂ ਦੇ ਉੱਤੇ ਚੱਲਦੇ ਹੋਏ ਅੱਜ ਪਹੁੰਚ ਰਿਹਾ ਔਰ ਮਨਾਂ ਦੇ ਵਿੱਚ
ਫਿਰ ਉਹਨਾਂ ਹੀ ਜੰਜੂਆਂ ਦੀ ਆਵਾਜ਼ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਮਤਲਬ ਉਹਨਾਂ ਨੇ ਉਹਨਾਂ ਜੰਜੂਆਂ ਦੀ ਫਿਰ ਰਾਖੀ ਵੀ ਕਰੀ।
ਜੀ ਬਿਲਕੁਲ।
ਇੱਕ ਸ਼ਰਧਾ ਭਾਵਨਾ ਹੈ ਕਿ ਇਹੋ ਜਿਹੀ ਸ਼ਹਾਦਤ ਦੁਨੀਆ ਦੇ ਉੱਤੇ ਕਿਤੇ ਨਾ ਸੁਣੀ ਕਦੇ ਹੋਈ, ਨਾ ਇਤਿਹਾਸ ਦੇ ਵਿੱਚ ਪਹਿਲਾਂ ਹੋਈ, ਨਾ ਅੱਗੇ ਹੋਈ।
ਸੋ ਪੂਰਾ ਤੁਸੀਂ ਦੇਖ ਸਕਦੇ ਹੋ ਵਕੀਲ ਭਾਈਚਾਰਾ ਇੱਥੇ ਖੜੇ ਹੋਏ ਨੇ ਔਰ ਖਾਸ ਤੌਰ ਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਸ਼ੀਸ਼ ਮਾਰਗ ਯਾਤਰਾ ਪਹੁੰਚ ਰਹੀ ਹੈ, ਦੂਜੇ ਪਾਸੇ ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਨੇ, ਕਈਆਂ ਵੱਲੋਂ ਝਾੜੂ ਫੇਰਨ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਇਸੇ ਹੀ ਤਰ੍ਹਾਂ ਹਰ ਪੜਾਅ ਦੇ ਉੱਪਰ ਬੜਾ ਨਿੱਘਾ ਸਵਾਗਤ ਸ਼ੀਸ਼ ਮਾਰਗ ਯਾਤਰਾ ਦਾ ਕੀਤਾ। ਜਦੋਂ ਵੀ ਹਰ ਸਾਲ ਦੀ ਤਰ੍ਹਾਂ ਸ਼ੀਸ਼ ਮਾਰਗ ਯਾਤਰਾ ਪੰਜਾਬ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਪੂਰਾ ਪੂਰਾ ਪੰਜਾਬ ਹੀ ਪੱਬਾ ਭਾਰ ਹੋ ਜਾਂਦਾ ਹੈ। ਸ਼ੀਸ਼ ਮਾਰਗ ਯਾਤਰਾ ਦਾ ਸਵਾਗਤ ਕਰਨ ਦੇ ਲਈ, ਦਰਸ਼ਨ ਕਰਨ ਦੇ ਲਈ, ਅਕੀਦਾ ਕਰਨ ਦੇ ਲਈ ਹਰ ਕੋਈ ਪੱਬਾ ਭਾਰ ਹੋ ਕੇ ਸ਼ੀਸ਼ ਮਾਰਗ ਯਾਤਰਾ ਦਾ ਸਵਾਗਤ ਕਰਦਾ ਹੈ ਵੀ ਕਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਲਈ ਸ਼ਹਾਦਤ ਦਿੱਤੀ, ਤਾਂ ਅੱਜ ਉਸ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ। ਅੱਗੇ ਹੀ ਸਫਰੇ ਸ਼ਹਾਦਤ ਦਿਨਾਂ ਦੀ ਸ਼ੁਰੂਆਤ ਹੋ ਜਾਣੀ ਹੈ, ਪਰ ਉਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਵਿਛੋੜਾ ਹੁੰਦਾ, ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਵਿਛੋੜਾ ਹੁੰਦਾ। ਉਹ ਵਿਛੋੜਾ ਤੋਂ ਬਾਅਦ ਕਦੇ ਵੀ ਪਰਿਵਾਰ ਇਕੱਠਾ ਨਹੀਂ ਹੋ ਸਕਿਆ ਤੇ ਅੱਜ ਉਸ ਯਾਦ ਨੂੰ ਵੀ, ਉਸ ਸ਼ਹਾਦਤ ਨੂੰ ਵੀ ਸਿਜਦਾ ਕੀਤਾ ਜਾ ਰਿਹਾ, ਯਾਦ ਕੀਤਾ ਜਾ ਰਿਹਾ। ਇਹ ਪੂਰਾ ਹੀ ਮਹੀਨਾ ਬੜਾ ਵੈਰਾਗ ਭਰਿਆ ਹੁੰਦਾ ਹੈ ਵੀ ਕਿਵੇਂ ਗੁਰੂ ਸਾਹਿਬ ਜੀ ਆਪਣੇ ਪਿਤਾ ਤੋਂ ਵਿਛੜਦੇ ਨੇ, ਆਪਣੇ ਮਾਤਾ ਤੋਂ ਵਿਛੜਦੇ ਨੇ, ਆਪਣੇ ਪੁੱਤਰਾਂ ਤੋਂ ਵਿਛੜਦੇ ਨੇ ਤੇ ਇੱਕ ਦਿਨ ਸਾਰਾ ਹੀ ਪਰਿਵਾਰ ਖੇਰੂ ਖੇਰੂ ਹੋ ਜਾਂਦਾ।
ਸੋ ਸ਼ੀਸ਼ ਮਾਰਗ ਯਾਤਰਾ ਮੋਹਾਲੀ ਦੇ ਵਿੱਚੋਂ ਲੰਘ ਰਹੀ ਹੈ ਤੇ ਫੁੱਲਾਂ ਦੀ ਵਰਖਾ ਦੇ ਨਾਲ ਵਕੀਲ ਭਾਈਚਾਰੇ ਵੱਲੋਂ ਵੀ ਸਵਾਗਤ ਕੀਤਾ ਜਾ ਰਿਹਾ ਹੈ। ਵਕੀਲ ਭਾਈਚਾਰੇ ਵੱਲੋਂ ਫੁੱਲਾਂ ਦੇ ਨਾਲ ਸਵਾਗਤ ਕੀਤਾ ਜਾ ਰਿਹਾ। ਅੱਗੋਂ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ, ਰਸਤਿਆਂ ਨੂੰ ਸਾਫ਼ ਕਰਨ ਦੀ ਸੇਵਾ ਕੀਤੀ ਜਾ ਰਹੀ ਹੈ, ਨਾਲ ਹੀ ਨਤਮਸਤਕ ਹੋਇਆ ਜਾ ਰਿਹਾ ਪਾਲਕੀ ਸਾਹਿਬ।